ਕਰਦਾ ਮਨਜੀਤ ਦਾਨੀਪੁਰ ਤੋਂ, ਰਸ਼ਪਾਲ ਜੀ ਦਾਨੀਪੁਰ ਤੋਂ, ਸਾਡੇ ਕਮਾਲਪੁਰ ਤੋਂ ਸਰਪੰਚ ਸਾਹਿਬ ਜਸਪਾਲ ਜੀ, ਗੁਰਚਰਨ, ਹੋਰ ਬਹੁਤ ਸਾਰੇ ਸਤਿਕਾਰਯੋਗ ਸੱਜਣ, ਬਲਬੇੜੇ ਨਵੇਂ ਗਾਉਂ ਤੋਂ ਸਰਪੰਚ ਸਾਹਿਬ, ਸਾਡੇ ਐਸਡੀਐਮ ਸਾਹਿਬ, ਸਾਡੇ ਤਹਿਸੀਲਦਾਰ ਸਾਹਿਬ। ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਪੰਜਾਬ ਦੇ ਜੋ ਆਫਤ, ਜੋ ਹੜ੍ਹਾਂ ਕਾਰਨ ਨੁਕਸਾਨ ਹੋਇਆ, ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਦੀਵਾਲੀ ਤੋਂ ਪਹਿਲਾਂ ਅਸੀਂ ਤੁਹਾਡੇ ਜਿਹੜਾ ਮੁਆਵਜ਼ੇ ਦੀ ਰਾਸ਼ੀ ਹੈ ਉਹ ਤੁਹਾਨੂੰ ਦਵਾਂਗੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਆਫਤ ਜਿਹੜੀ ਐਤਕੀ ਵਾਰੀ ਆਈ ਹੈ, ਉਹ ਮੈਨੂੰ ਲੱਗਦਾ ਪਿਛਲੇ ਲੰਬੇ ਸਮੇਂ ਤੋਂ, ਪਿਛਲੇ 2-3 ਦਹਾਕਿਆਂ ਤੋਂ ਬਾਅਦ ਪਹਿਲੀ ਵਾਰੀ ਕੋਈ ਐਡੀ ਵੱਡੀ ਮਾਰ ਪੰਜਾਬ ਤੇ ਪਈ ਹੈ। ਪਰ ਪੰਜਾਬ ਦੇ ਲੋਕ ਬੜੇ ਤਕੜੇ, ਜੋਸ਼ੀਲੇ, ਜਿਹੜੇ ਇੰਨੀਆਂ ਸੱਟਾਂ ਝੱਲਣ ਦੇ ਬਾਵਜੂਦ ਵੀ, ਉਹਨਾਂ ਨੇ ਇੰਨੀ ਮੁਸੀਬਤ ਦੇ ਵਿੱਚ ਵੀ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਿੱਖਿਆ ਹੋਇਆ। ਸੋ ਜਦੋਂ ਵੀ ਕੋਈ ਪੰਜਾਬ ਤੇ ਭੀੜ ਹੋਈ ਆ ਪਈ ਆ, ਤਾਂ ਪੰਜਾਬ ਦੇ ਲੋਕ ਇਕੱਠੇ ਹੋ ਕੇ ਉਸ ਲੜਾਈ ਨੂੰ ਇਕੱਠੇ ਹੋ ਕੇ ਲੜਿਆ। ਉਹ ਅਸੀਂ ਦੇਖਿਆ ਕਿ ਜਿਵੇਂ ਮਾਝੇ ਬੰਨੀ ਅਸੀਂ ਦੇਖ ਰਹੇ ਹਾਂ ਕਿਵੇਂ ਜ਼ਮੀਨਾਂ ਹੜ੍ਹ ਗਈਆਂ, ਘਰ ਹੜ੍ਹ ਗਏ, ਪਸ਼ੂ ਰੁੜ ਕੇ ਪਾਕਿਸਤਾਨ 'ਚ ਚਲੇ ਗਏ, ਫੇਰ ਵੀ ਲੋਕ ਚੜ੍ਹਦੀ ਕਲਾ 'ਚ ਨੇ, ਪੂਰੀ ਜੋਸ਼ ਨਾਲ ਆਪਦੇ ਖੇਤ ਪੱਧਰੇ ਕਰਨ ਲੱਗੇ ਹੋਏ ਨੇ। ਔਰ ਇਹਦੇ ਵਿੱਚ ਅਸੀਂ ਦੇਖਿਆ ਕਿ ਜਦੋਂ ਕੋਈ ਮਾਰ ਪੈਂਦੀ ਹੈ ਤਾਂ ਉੱਥੇ ਜਿਹੜਾ ਰੇਤਾ ਇਕੱਠਾ ਹੋ ਜਾਂਦਾ ਸੀ, ਤਾਂ ਪਿਛਲੇ ਸਮੇਂ ਦੇ ਵਿੱਚ ਉਹਦੀ ਮਨਜ਼ੂਰੀ ਨਹੀਂ ਮਿਲਦੀ ਸੀ। ਸੋ ਮੁੱਖ ਮੰਤਰੀ ਸਾਹਿਬ ਨੇ ਪਹਿਲ ਕਦਮੀ ਕਰਦੇ ਹੋਏ ਕਿ ਜਿਹਦਾ ਖੇਤ ਉਹਦਾ ਰੇਤ, ਉਹ ਚੱਕ ਕੇ ਰੇਤ ਚੱਕ ਕੇ ਵੇਚ ਸਕਦੇ ਨੇ ਜਾਂ ਇਕੱਠਾ ਕਰ ਸਕਦੇ ਨੇ ਤਾਂ ਕਿ ਉਹਨਾਂ ਦੀ ਭਰਪਾਈ ਹੋ ਸਕੇ। ਔਰ ਆਪਣੇ ਆਪ ਪਿੰਡ ਨੇ ਜਿਹੜੇ ਇਹ ਹਾਸਮਪੁਰ ਮਾਂਗਟਾਂ, ਸਸੀਥੇ, ਭਗਵਾਨਪੁਰਾ, ਸਸਾ ਗੁੱਜਰਾਂ, ਤਰਮੇੜੀ, ਆਏ ਸਾਲ ਨੁਕਸਾਨ ਇਹਨਾਂ ਪਿੰਡਾਂ ਦੇ ਵਿੱਚ ਹੁੰਦਾ। ਹਾਸਮਪੁਰ ਮਾਂਗਟਾਂ ਦੇ ਵਿੱਚ ਤਾਂ ਆਏ ਸਾਲ ਹੀ ਜਿਹੜਾ ਨੁਕਸਾਨ ਹੁੰਦਾ, ਪਰ ਪਿਛਲੀ ਵਾਰੀ ਸੁੱਖ ਸ਼ਾਂਤੀ ਰਹਿ ਗਈ ਸੀ ਕਿਉਂਕਿ ਥੋੜਾ ਜਿਹਾ ਬਾਰਿਸ਼ ਵੀ ਘੱਟ ਪਈ, ਪਿੱਛੋਂ ਪਾਣੀ ਵੀ ਘੱਟ ਹੋਇਆ। ਪਰ ਐਤਕੀ ਜਿਹੜਾ ਨੁਕਸਾਨ ਹੋਇਆ ਉਹਦੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਮੁਆਵਜ਼ਾ ਜਿਹੜਾ ਦਵਾਂਗੇ। ਸੋ 93 ਲਾਭਪਾਤਰੀ ਨੇ ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ, ਇਹ ਨਹੀਂ ਕਿ ਸਭ ਦਾ, ਜਿਹੜੇ ਕੋਈ ਰਹਿ ਗਏ ਉਹਨਾਂ ਨੂੰ ਇਹ ਨਹੀਂ ਵੀ ਛੱਡਿਆ ਜਾਊਗਾ, ਕਿਉਂਕਿ ਅੱਜ ਦੇ ਦਿਨ ਸ਼ੁਰੂਆਤ ਹੈ ਜਿਹੜੀ ਪੰਜਾਬ ਦੇ ਵਿੱਚ ਕਰਨੀ ਸੀ। ਐਸਡੀਐਮ ਸਾਹਿਬ ਆਏ ਨੇ, ਤਹਿਸੀਲਦਾਰ ਸਾਹਿਬ ਆਏ ਨੇ ਔਰ ਮੈਂ ਤੁਹਾਡਾ ਭਰਾ ਹੋਣ ਦੇ ਨਾਤੇ ਤੁਹਾਡੇ ਵਿੱਚ ਆਇਆ। ਸੋ ਇਹਦੇ ਵਿੱਚ ਜਿਹੜੇ ਸਸੀ ਬ੍ਰਾਹਮਣਾਂ ਦੇ ਨੇ 50 ਪਰਿਵਾਰ ਨੇ ਜਿਹੜੇ, ਉਹਨਾਂ ਦਾ ਮੁਆਵਜ਼ਾ, ਔਰ ਜਿਹੜਾ ਹਾਸ਼ਮਪੁਰ ਹੈ 43 ਪਰਿਵਾਰ ਨੇ ਉਹਨਾਂ ਦਾ ਮੁਆਵਜ਼ਾ ਜਿਹੜਾ ਉਹਨਾਂ ਦਾ, ਇਹ 93 ਨੇ ਟੋਟਲ, ਜਿਨ੍ਹਾਂ ਦਾ 53,91,444 ਰੁਪਏ ਜਿਹੜਾ ਮੁਆਵਜ਼ਾ ਉਹ ਅਸੀਂ ਹੁਣ ਤੁਹਾਨੂੰ ਦਵਾਂਗੇ। ਜਿਹੜੇ ਰਹਿ ਗਏ ਉਹਨਾਂ ਦਾ ਵੀ ਬੜੀ ਜਲਦੀ ਆ ਜਿਹੜਾ ਇਨ ਬਿਟਵੀਨ ਮੈਨੂੰ ਲੱਗਦਾ 10 ਤੋਂ 15 ਦਿਨਾਂ ਦੇ ਵਿੱਚ ਵਿੱਚ ਉਹਨਾਂ ਦਾ ਵੀ ਮੁਆਵਜ਼ਾ ਜਿਹੜਾ ਦਿੱਤਾ ਜਾਊਗਾ। ਜਿਹੜੇ ਕਿਸੇ ਕਾਰਨ ਕਿੰਨਾ ਕਿੰਨਾ ਦੇ ਘਰ ਜਿਹੜੇ ਬਾਰਿਸ਼ਾਂ ਕਰਕੇ ਢਹਿ ਗਏ, ਉਹਨਾਂ ਨੂੰ ਵੀ ਉਹਦਾ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਊਗਾ। ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਧੰਨਵਾਦ ਕਰਦੇ ਹਾਂ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਹਿਲ ਕਦਮੀ ਕਰਕੇ ਇਹ ਉਪਰਾਲਾ ਚੱਕਿਆ ਕਿ ਅਸੀਂ ਪੰਜਾਬ ਦੇ, ਚਾਹੇ ਕਿਉਂਕਿ ਦੀਵਾਲੀ ਆ ਸਾਡਾ ਸਾਰਿਆਂ ਦਾ ਬਹੁਤ ਵੱਡਾ ਤਿਉਹਾਰ ਹੈ, ਜੇ ਦੀਵਾਲੀ ਦੇ ਵਿੱਚ ਅਸੀਂ ਖੁਸ਼ੀ ਨਾ ਮਨਾ ਸਕੀਏ ਤਾਂ ਬਹੁਤ ਅਸੀਂ ਦੇਖਦੇ ਹਾਂ ਕਿ ਗਮ ਵਰਗਾ ਮਾਹੌਲ ਹੁੰਦਾ। ਸੋ ਉਸ ਦੀਵਾਲੀ ਨੂੰ ਹਜੇ ਤਾਂ ਅਸੀਂ ਦੇਖਿਆ ਕਿ ਫਸਲ ਵੱਢੀ ਵੀ ਨਹੀਂ ਗਈ, ਉਸ ਤੋਂ ਪਹਿਲਾਂ ਮੁਆਵਜ਼ਾ ਦਿੱਤਾ ਹੈ। ਸੋ ਇਸ ਕਰਕੇ ਕਿ ਅਸੀਂ ਜਿਹੜੀ ਦੀਵਾਲੀ ਦੇ ਦੀਵੇ ਆ ਜਿਹੜੇ ਉਹ ਬਾਲ ਸਕੀਏ। ਸੋ ਦੁਬਾਰਾ ਫੇਰ ਤੁਹਾਡਾ ਸਾਰਿਆਂ ਦਾ, ਤੁਸੀਂ ਇੰਨਾ ਕਸ਼ਟ ਕੱਟਿਆ ਹੜ੍ਹਾਂ ਦੇ ਵਿੱਚ, ਉਹ ਵੀ ਤੁਹਾਨੂੰ ਸਲੂਟ ਬਣਦਾ। ਔਰ ਆਪਾਂ ਰਲ ਕੇ ਇਹ ਜਿਹੜੀ ਮੁਸੀਬਤ ਪੰਜਾਬ ਤੇ ਆਈ ਹੈ ਰਲ ਕੇ ਕੱਟਣੀ ਆ। ਸੋ ਹੁਣ ਕੱਲੇ ਕੱਲੇ ਦਾ ਜਿਹੜਾ ਨਾਂ ਹੈ ਉਹ ਲੈਣਗੇ, ਉਹ ਤਰਤੀਬ ਵਾਈਜ਼ ਆ ਜਿਹੜੇ ਆਉਂਦੇ ਰਹੋ। ਪਹਿਲਾਂ ਸਸੀ ਬ੍ਰਾਹਮਣਾ ਕਿਹੜਾ?
ਨੇੜੇ ਰਹੋ ਜੀ, ਇਹ ਲਾ ਲਓ। ਸੋਹਣ ਲਾਲ ਪਰ ਨੇੜੇ ਰਹੋ ਜੀ, ਇੱਕ ਮਿੰਟ ਆ ਲਓ।
ਰੋਸ਼ਨ ਲਾਲ ਜੀ ਕੱਲੇ ਕੱਲੇ ਕਰਕੇ ਸਾਰੇ
ਤੁਸੀਂ ਇੱਧਰ ਆਓ, ਤੁਸੀਂ ਇੱਧਰ ਆਓ ਬਾਪੂ।
ਸਾਰੇ ਇੱਧਰ ਆਓ ਬਾਬਾ ਜੀ। ਪਲੀਜ਼ ਜੀ ਆ ਜਾਓ।
ਸਾਗਰ ਸ਼ਰਮਾ ਨੇੜੇ ਆ ਜਾਓ। ਸਾਗਰ ਸ਼ਰਮਾ,
ਸਾਗਰ ਸ਼ਰਮਾ ਅਗਲਾ ਬੋਲੋ। ਰਾਜਪਾਲ,
ਰਾਜਪਾਲ ਜੀ, ਰਾਜਪਾਲ ਸਾਗਰ ਜੀ, ਸ਼ੀਸ਼ਪਾਲ ਜੀ, ਸ਼ੀਸ਼ਪਾਲ ਜੀ, ਰੁਕ ਜਾਓ। ਸ਼ੀਸ਼ਪਾਲ ਜੀ ਕੇ ਰਾਮ ਲਾਲ ਜੀ, ਨਰਾਤਾ ਰਾਮ, ਨਰਾਤਾ ਰਾਮ ਜੀ,
ਆਓ ਜੀ ਨਰਾਤਾ ਰਾਮ ਆਓ।
ਨਰਾਤਾ ਰਾਮ ਜੀ। ਹਾਸ਼ਮਪੁਰ ਮਾਂਗਟਾਂ ਤੋਂ, ਇੱਕ ਮਿੰਟ, ਸਸੀ ਬ੍ਰਾਹਮਣ ਤੋਂ ਓਮ ਪ੍ਰਕਾਸ਼ ਸ਼ਰਮਾ।
ਹਾਂਜੀ।
ਤੁਸੀਂ ਹੋ ਵੀ?
ਇਹ ਵੀ ਤੁਹਾਡਾ ਹੀ ਆ। ਅੱਛਾ, ਤੁਹਾਡੇ ਪਰਿਵਾਰ ਦੇ ਵਿੱਚ ਹੀ ਦੋ, ਪਰਿਵਾਰ 'ਚ ਦੋ ਜਾਣੇ ਹੋਣਗੇ ਨਾ।
ਅੱਛਾ, ਇਹਨਾਂ ਦੇ ਫਾਦਰ। ਹਾਸ਼ਮਪੁਰ ਤੋਂ ਗੁਰਮੁਖ ਸਿੰਘ। ਚਿਰਮਲ ਸਿੰਘ। ਕਰਮਜੀਤ ਸਿੰਘ। ਕਰਮਜੀਤ ਜੀ, ਮਾੜਾ ਚੁੱਪ ਕਰਵਾ ਦੇ ਬਾਈ। ਪਰਮਜੀਤ ਸਿੰਘ, ਬਾਪੂ ਪਰਮਜੀਤ ਜੀ, ਪਰਮਜੀਤ ਜੀ, ਪਰਮਜੀਤ।
ਆ ਗਏ, ਆ ਗਏ, ਆ ਗਏ।
ਮਨਦੀਪ ਸਿੰਘ। ਮਨਦੀਪ ਜੀ।
ਆ ਥੋੜਾ ਪਿੱਛੇ ਨੂੰ ਹੋ ਜਾਓ।
ਸਰਪੰਚ ਚੁੱਪ ਕਰਵਾ ਦਿਓ ਨਾ ਲੋਕਾਂ ਨੂੰ ਮਾੜਾ ਜਿਹਾ।
ਰਤਨਗਿਰ, ਰਤਨਗਿਰ।
ਰਤਨ ਜੀ, ਰਤਨ ਜੀ, ਰਤਨ ਗਿਰ।
ਦੇਵਰਾਜ।
ਦੇਵਰਾਜ। ਦੇਵਰਾਜ।
ਜਿਹੜੇ ਹੋ ਗਏ ਨਾ, ਉਹ ਪਿੱਛੇ ਚੱਲ ਜਾਓ ਮੇਰੇ ਵੀਰ ਭਰਾ ਸਾਰੇ।
ਰੁਕ ਜਾਓ, ਬਾਅਦ ਚ ਇਕੱਠੀ ਫੋਟੋ ਕਰਵਾ ਦਾਂਗੇ।
ਉਹ ਬਾਅਦ ਚ ਫੋਟੋ ਕਰਾਉਂਦੇ ਆਪਾਂ।
ਬਲਵਿੰਦਰ ਜੀ।
ਬਲਵਿੰਦਰ ਸਿੰਘ ਜੀ।
ਸਾਹਿਬ ਸਿੰਘ। ਸਾਹਿਬ ਸਿੰਘ।
ਆ ਰਹਿ ਗਏ ਦੋ।
ਰਤਨ ਗਿਰ, ਰਤਨ ਗਿਰ ਹੈ ਕੋਈ?